ਗੱਲ ਕਰਦੇ ਹਾਂ ਲੰਬੀ ਦੇ ਨੇੜਲੇ ਪਿੰਡ ਸਿੰਘੇਵਾਲਾ ਵਿੱਚ ਹੋਏ ਵੱਡੇ ਹਾਦਸੇ ਦੀ। ਜੋ ਇੱਥੇ ਜਿਸ ਕਦਰ ਧਮਾਕਾ ਹੋਇਆ, ਪਟਾਕਾ ਫੈਕਟਰੀ ਵਿੱਚ ਜ਼ੋਰਦਾਰ blast ਹੋਇਆ। ਧਮਾਕੇ ਵਿੱਚ 4 ਲੋਕਾਂ ਦੀ ਹੁਣ ਤੱਕ ਮੌਤ ਦੀ ਖਬਰ ਹੈ ਔਰ ਕਈ ਲੋਕ ਜ਼ਖਮੀ ਨੇ। ਰਾਤ ਕਰੀਬ 1:30 ਵਜੇ ਦੀ ਘਟਨਾ ਦੱਸੀ ਜਾ ਰਹੀ, ਜਦੋਂ ਜ਼ਬਰਦਸਤ ਧਮਾਕਾ ਹੋਇਆ, ਜਿਸ ਨਾਲ ਫੈਕਟਰੀ ਦੀ ਛੱਤ ਵੀ ਉੱਡ ਗਈ। ਸੋ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਫੈਕਟਰੀ ਦੀ ਛੱਤ ਉੱਡ ਗਈ। 4 ਲੋਕ ਹੁਣ ਤੱਕ ਮਾਰੇ ਗਏ ਨੇ। ਜਾਣਕਾਰੀ ਮੁਤਾਬਿਕ ਹਾਦਸੇ ਵੇਲੇ ਫੈਕਟਰੀ ਦੇ ਅੰਦਰ 40 ਤੋਂ 45 ਲੋਕ ਕੰਮ ਕਰ ਰਹੇ ਸਨ। ਜ਼ਖਮੀਆਂ ਨੂੰ ਫਿਲਹਾਲ ਵੱਖ-ਵੱਖ ਹਸਪਤਾਲਾਂ 'ਚ ਭਰਤੀ ਕਰਾਇਆ ਗਿਆ। ਸੋ ਇੱਥੇ ਇਹ ਜੋ ਜ਼ਬਰਦਸਤ ਧਮਾਕਾ ਹੋਇਆ ਹੈ, ਪਟਾਕਾ ਫੈਕਟਰੀ ਦੇ ਵਿੱਚ ਧਮਾਕਾ ਹੋਇਆ, ਪਿੰਡ ਸਿੰਘੇਵਾਲਾ muktsar ਦੀ ਇਹ ਤਸਵੀਰ। ਇੱਕ ਪਾਸੇ ਤਸਵੀਰਾਂ ਦਿਖਾ ਰਿਹਾ ਜੋ ਰੈਸਕਿਊ ਕੀਤਾ ਗਿਆ, ਪੁਲਿਸ ਮੌਕੇ ਤੇ ਪਹੁੰਚੀ ਔਰ ਦੂਜੇ ਪਾਸੇ ਤਸਵੀਰ ਦਿਖਾ ਰਿਹਾ ਕਿਸ ਕਦਰ ਤਬਾਹੀ ਜਿਹੜਾ ਹੈ ਇਸ blast ਦੇ ਚਲਦਿਆਂ ਮਚੀ ਹੈ, ਕਿਉਂਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਫੈਕਟਰੀ ਦੀ ਛੱਤ ਵੀ ਉੱਡ ਗਈ। ਫਿਲਹਾਲ ਜਿਹੜੇ 40 ਤੋਂ 45 ਲੋਕ ਅੰਦਰ ਕੰਮ ਕਰ ਰਹੇ ਸਨ, ਹੁਣ ਤੱਕ 4 ਲੋਕਾਂ ਦੀ ਮੌਤ ਦੀ ਪੁਸ਼ਟੀ ਹੋਈ ਹੈ। 20 ਤੋਂ 25 ਲੋਕ ਜ਼ਖਮੀ ਨੇ, ਕਈਆਂ ਦੀ ਹਾਲਤ ਗੰਭੀਰ ਵੀ ਬਣੀ ਹੋਈ ਹੈ, ਜੋ ਫਿਲਹਾਲ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ 'ਚ ਭਰਤੀ ਕਰਾਇਆ ਗਿਆ ਹੈ। ਉੱਥੇ ਹੀ ਜਿਸ ਤਰ੍ਹਾਂ ਦੇ ਨਾਲ ਇਹ blast ਹੋਇਆ ਹੈ ਔਰ ਫੈਕਟਰੀ ਵੀ ਢਹਿ ਢੇਰੀ ਹੋਈ ਹੈ, ਮਲਬੇ 'ਚੋਂ ਵੀ ਜਿਹੜੇ ਨੇ ਕਈਆਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਇਸ ਹੁਣ ਹਾਦਸੇ ਦੀ, ਇਸ ਘਟਨਾ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਮੌਕੇ ਦੀਆਂ, ਜਿਸ ਕਦਰ ਇੱਥੇ ਪਟਾਕਾ ਫੈਕਟਰੀ ਵਿੱਚ ਭਿਆਨਕ ਧਮਾਕਾ ਹੋਇਆ, ਜ਼ਬਰਦਸਤ ਧਮਾਕਾ ਹੋਇਆ, ਜਿਸ ਦੀ ਆਵਾਜ਼ ਦੂਰ ਤੱਕ ਸੁਣਾਈ ਦਿੱਤੀ ਹੈ। ਧਮਾਕੇ ਦੇ ਨਾਲ ਫੈਕਟਰੀ ਦੀ ਛੱਤ ਵੀ ਉੱਡ ਗਈ। ਪਿੰਡ ਸਿੰਘੇਵਾਲਾ muktsar ਦੀ ਇਹ ਤਸਵੀਰ ਹੈ। ਸੋ ਫਿਲਹਾਲ ਹਾਦਸੇ ਦੇ ਹੁਣ ਕਾਰਨਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਬਹਰਹਾਲ ਇਸ ਵੇਲੇ ਸਭ ਤੋਂ ਪਹਿਲਾਂ ਕੋਸ਼ਿਸ਼ ਹੈ ਕਿ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲਾਂ 'ਚ ਇਲਾਜ ਲਈ ਭਰਤੀ ਕਰਾਇਆ ਜਾਏ, ਜੇ ਕੋਈ ਫਸਿਆ ਹੋਇਆ, ਦਬਿਆ ਹੋਇਆ ਉਸ ਨੂੰ ਕੱਢਿਆ ਜਾਏ, ਜਿਸ ਨੂੰ ਲੈ ਕੇ ਲਗਾਤਾਰ ਕਵਾਇਦ ਜਾਰੀ ਰਹੀ ਹੈ। ਸੋ ਫਿਲਹਾਲ 4 ਲੋਕਾਂ ਦੀ ਹੁਣ ਤੱਕ ਮੌਤ ਦੀ ਪੁਸ਼ਟੀ ਹੋਈ ਹੈ, 20 ਤੋਂ 25 ਲੋਕ ਜ਼ਖਮੀ ਹੋਏ ਨੇ। ਸੋ ਮੌਕੇ ਦੀਆਂ ਤਸਵੀਰਾਂ ਨੇ ਪਿੰਡ ਸਿੰਘੇਵਾਲਾ muktsar, ਜਿੱਥੇ ਕਿ ਫੈਕਟਰੀ ਦੇ ਵਿੱਚ ਧਮਾਕਾ ਹੋਇਆ, ਪਟਾਕਾ ਫੈਕਟਰੀ, ਔਰ ਜਿਸ ਕਦਰ ਇਹ ਧਮਾਕਾ ਸੀ ਅੰਦਾਜ਼ਾ ਲਗਾ ਸਕਦੇ ਹੋ ਤਸਵੀਰਾਂ ਤੋਂ ਕਿੰਨਾ ਨੁਕਸਾਨ ਇਸ ਨੇ ਕੀਤਾ ਜਾਨ ਮਾਲ ਦਾ। ਫਿਲਹਾਲ ਮੌਕੇ ਤੇ ਟੀਮਾਂ ਪਹੁੰਚੀਆਂ ਨੇ, ਜਿਨ੍ਹਾਂ ਨੇ ਇੱਥੇ ਤਸਵੀਰਾਂ ਦੇਖ ਸਕਦੇ ਹੋ ਰੈਸਕਿਊ ਵੀ ਚਲਾਇਆ। ਜਿਹੜੇ ਲੋਕ ਫਸੇ ਹੋਏ ਮਲਬੇ ਦੇ ਵਿੱਚ ਉਹਨਾਂ ਨੂੰ ਵੀ ਬਾਹਰ ਕੱਢਣ ਦੇ ਲਈ ਔਰ ਜਿਹੜੇ ਜ਼ਖਮੀ ਨੇ ਹਸਪਤਾਲ ਪਹੁੰਚਾਇਆ ਗਿਆ। ਸੋ ਇੱਕ ਵੱਡਾ ਔਰ ਦਰਦਨਾਕ ਹਾਦਸਾ ਵਾਪਰਿਆ muktsar ਦੇ ਪਿੰਡ ਸਿੰਘੇਵਾਲਾ, ਜਿੱਥੇ ਕਿ ਇਹ ਪਟਾਕਾ ਫੈਕਟਰੀ ਜਿਸ ਵਿੱਚ ਇਹ ਭਿਆਨਕ ਧਮਾਕਾ ਹੋਇਆ। ਸੋ 4 ਲੋਕਾਂ ਦੀ ਮੌਤ ਜਿਹੜੀ ਹੈ ਉਹ ਹੋਈ ਹੈ। ਰਾਤ ਕਰੀਬ 1:30 ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਫਿਲਹਾਲ ਹੁਣ ਮੌਕੇ ਤੇ ਟੀਮਾਂ ਨੇ ਪਹੁੰਚ ਕੇ ਜਿੱਥੇ ਰੈਸਕਿਊ ਕੀਤਾ, ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ, ਹਾਦਸੇ ਦੇ ਕਾਰਨਾਂ ਦੀ ਵੀ ਜਾਂਚ ਜਾਰੀ।
ਸਰ, ਕੀ ਮਾਮਲਾ ਕੀ ਹੋਇਆ ਹੈ?
ਇਹ ਕੋਈ ਰਾਤ ਕਰੀਬ 12, 1, 1:30 ਵਜੇ ਦੇ ਕਰੀਬ ਇੱਕ ਫੈਕਟਰੀ ਹੈ ਸਿੰਘੇਵਾਲਾ ਕੋਟਲੀ ਰੋਡ 'ਤੇ, ਤੇ ਉੱਥੇ ਪਟਾਕਿਆਂ ਦੀ ਫੈਕਟਰੀ, ਇਹਦੇ ਵਿੱਚ blast ਹੋਇਆ। blast ਹੋਣ ਤੋਂ ਬਾਅਦ ਜਿਹੜਾ ਹੈਗਾ ਸਾਡੇ ਟੀਮ SHO ਸਾਹਿਬ ਤੇ ਅਸੀਂ ਸਾਰੇ ਮੌਕੇ 'ਤੇ ਪਹੁੰਚ ਗਏ ਸੀਗੇ ਔਰ ਇੱਥੇ 40 45 ਤੇ 50 ਦੇ ਕਰੀਬ ਜਿਹੜੀ ਲੇਬਰ ਹੈ, ਪ੍ਰਵਾਸੀ ਲੇਬਰ ਆ, ਉਹ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ। ਰਾਤ ਦਾ ਟਾਈਮ ਸੀ, ਅੰਦਰ ਹੀ ਇਹਨਾਂ ਦੀ ਰਿਹਾਇਸ਼ ਆ ਲੇਬਰ ਦੀ ਤੇ ਫੈਕਟਰੀ ਪਿੱਛੇ ਆ, ਪਿੱਛੇ ਇਹਦੇ ਵਿੱਚ ਇਹ ਜਿਹੜੇ ਆ ਪਟਾਕੇ ਪੈਕਿੰਗ ਦਾ ਕੰਮ ਕਰਦੇ ਆ। ਔਰ ਉਹ ਰਾਤ ਦਾ ਜਦੋਂ blast ਹੋਇਆ ਤਾਂ ਇਹਦੇ ਵਿੱਚੋਂ ਜਿਹੜੇ 4-5 ਬੰਦੇ ਤਾਂ ਜਿਹੜੀ ਕੈਜੁਅਲਟੀ ਹੋਈ ਸੀ, ਡੈੱਡ ਬੋਡੀਜ਼ ਭੇਜੀਆਂ ਅਸੀਂ, ਔਰ 25 ਤੋਂ 30 ਦੇ ਕਰੀਬ ਬੰਦੇ ਜਿਹੜੇ ਲੇਬਰ ਵਾਲੇ ਆ, ਇੰਜਰਡ ਹੈ, ਉਹ ਐਂਬੂਲੈਂਸ ਰਾਹੀਂ ਅਸੀਂ ਅਰੇਂਜਮੈਂਟ ਕਰਕੇ ਉਹਨਾਂ ਨੂੰ ਜਿਹੜਾ ਏਮਜ਼ ਹਸਪਤਾਲ ਇਲਾਜ ਲਈ ਪਹੁੰਚਾਇਆ।
ਸਰ, ਇਹ ਫੈਕਟਰੀ ਹੈ ਜਿਹੜੀ ਇਹ ਗੈਰ ਕਾਨੂੰਨੀ ਹੈ ਜਾਂ ਫਿਰ ਇਹਦੀ ਪਰਮਿਸ਼ਨ ਹੈਗੀ ਹੈ?
ਬਾਕੀ ਹੈ ਤੇ ਪਰਮਿਸ਼ਨ ਦੇ ਤੌਰ ਤੇ ਇਹ ਤਰਸੇਮ ਸਿੰਘ ਸਿੰਘੇ ਵਾਲੇ ਦਾ ਕੋਈ ਉਹਦੀ ਫੈਕਟਰੀ ਹੈ, ਇਹ ਪਰਮਿਟਡ ਹੈ ਔਰ ਸ਼ਰਤਾਂ ਪੂਰੀਆਂ ਬਾਰ-ਬਾਰ ਖੇਤਾਂ 'ਚ ਹੈ, ਰਿਹਾਇਸ਼ੀ ਏਰੀਏ 'ਚ ਨਹੀਂ ਹੈ।
ਹੂੰ ਹੂੰ
ਔਰ ਫਿਰ ਵੀ ਅਸੀਂ ਉਹ ਮਿਲਦਾ ਤਾਂ ਉਹਦੇ ਬਾਕੀ ਸਾਰੇ ਡਾਕੂਮੈਂਟਸ ਵੈਰੀਫਾਈ ਕਰਕੇ ਪਤਾ ਲੱਗੂਗਾ। ਦੂਸਰਾ, ਕੁਛ ਲੇਬਰ ਹਲੇ ਥੱਲੇ ਦੱਬੀ ਵੀ ਹੈ ਤੇ ਉਹ ਬਚਾਅ ਕਾਰਜ ਚੱਲ ਰਿਹਾ, ਹਾਈਡਰਾ ਵਗੈਰਾ ਹੁਣ ਮੰਗਾਈ ਆ, ਰਾਤ ਨੂੰ ਮਿਲਿਆ ਨਹੀਂ।
ਹੂੰ।
ਬਾਕੀ ਹਲੇ ਥੱਲਿਓਂ ਨਿਕਲ ਕੇ ਪਤਾ ਲੱਗੂਗਾ ਕਿੰਨੀ ਡੈੱਡ ਬੋਡੀਜ਼ ਹੋਰ ਰਿਕਵਰ ਹੁੰਦੀਆਂ। ਫਿਲਹਾਲ 4 ਡੈੱਡ ਬੋਡੀ ਤੇ 27 ਇੰਜਰਡ ਅਸੀਂ ਜਿਹੜੇ ਹੈਗੇ ਆ ਏਮਜ਼ ਐਂਬੂਲੈਂਸ ਦਾ ਅਰੇਂਜਮੈਂਟ ਕਰਕੇ ਭੇਜ ਚੁੱਕੇ ਹਾਂ।
क्या नाम है भाई तुम्हारा?
अरुण कुमार।
अच्छा, क्या हुआ यहाँ पे?
यहाँ पे काम चल रहा था, माचिस पटाखे का चल रहा था।
किस बात का काम, कौन सा काम चल रहा था? अच्छा, पटाखा बना रहे थे यहाँ पे?
जी, हम लोग पैकिंग कर रहे थे, बनाने वाले दूसरे लड़के थे अलग।
अच्छा। अच्छा, तो हुआ क्या था यहाँ पे?
जी। यहाँ लगभग 12:30 बजे के बाद ही हम लोग डिब्बी बना के अपने सो गए थे। अचानक पीछे से आग लगी, सब भागने लगे, चिल्लाने लगा, आग लग गई, आग लग गई।
हम्म
हाँ, तो हम लोग भागे, कुछ किसी की ईंट लगी, दो मंजिल बिल्डिंग भी गिर गई।
हम्म।
जी।
तो कितने लोग अभी दबे हुए हैं मलबे के अंदर?
दबे हुए थे वो तो निकल आए, लगभग 10-12 लोग थे। हाँ, 40 लोग करते थे, लगभग आई होगी 20-25 लोगों के।
टोटल काम कितने जने करते हो? अच्छा, कितने जनों को चोट वगैरह आई है? 20-25 लोगों की आई है।
जी।
तो अभी कितने जने ठीक हो अभी?
अभी जैसे 15 लोग होंगे ठीक। जी।
तो पर क्या मांग करे, कौन है इसका मालिक, कौन है?
भैया का नाम नहीं पता है, पंजाबी मालिक हैं।
तरसेम है क्या?
जी, नाम मेरे को नहीं पता अभी कोई।
नाम आपको नहीं पता?
हाँ, मेरे को अभी एक ही हफ्ता हुआ आए हुए।
अच्छा, आप ठेकेदार हो?
18 को आया था मैं। नहीं, वर्कर हूँ।
वर्कर हो। कितने वर्कर आपके नीचे साथ काम करते हैं टोटल?
हम 10 लोग थे।
और ठेकेदार अलग अलग है?
ठेकेदार अलग है, राजकुमार नाम है उसका।
ठीक है।
जी।
भाई तेरा?
ਰਣਜੀਤ ਕੁਮਾਰ ਜੀ।
ਅੱਛਾ, ਹੋਇਆ ਕੀ ਹੈ?
ਪਰ ਸਰ ਕੋਲ 147 ਤੇ ਫੋਨ ਆਇਆ ਸੀਗਾ ਜੀ ਵੀ ਤੁਸੀਂ ਐਂਬੂਲੈਂਸ ਲੈ ਕੇ ਪਹੁੰਚੇ, ਅਸੀਂ ਟਾਈਮ ਤੇ ਪਹੁੰਚ ਗਏ ਸੀਗੇ ਜੀ।
ਅੱਛਾ ਜੀ। ਹਾਂ।
ਹੁਣ ਤੱਕ ਟੋਟਲ 27 ਦਾ ਮਰੀਜ਼ ਪਹੁੰਚਾਤੀ ਜੀ ਇੱਥੇ।
ਕਿੱਥੇ ਪਹੁੰਚਾਏ ਹੈ?
ਐਮਸੀ।
ਅੱਛਾ।
ਤੇ ਬਾਕੀ ਹੁਣ ਅਸੀਂ ਆਏ ਸੀ ਦੁਬਾਰਾ। ਦੇਖੋ, ਜੈ ਸ਼੍ਰੀ ਰਾਮ ਐਂਬੂਲੈਂਸ ਸਰਵਿਸ ਕੀਤੀ।
ਕਿਹੜੀ ਐਂਬੂਲੈਂਸ ਨਾਲ ਸੰਬੰਧਿਤ ਹੋ? ਅੱਛਾ, ਤਾਂ ਤੁਹਾਨੂੰ ਕਿੰਨੇ ਕਿਸੇ ਪਰਸਨ ਦਾ, ਕੋਈ ਫੈਕਟਰੀ ਮਾਲਕ ਦਾ ਕਿਸੇ ਦਾ ਫੋਨ ਹੈ?
ਦੇਖੋ ਜੀ, ਆਪਾਂ ਕੁਝ ਨਹੀਂ ਕਹਿ ਸਕਦੇ। ਸਾਡੇ ਕੋਲ, ਮੇਰੇ ਕੋਲ ਤਾਂ ਸਾਡੇ ਵਾਲੇ ਮਾਲਕ ਦਾ ਫੋਨ ਆਇਆ ਸੀਗਾ ਜੀ ਤੇ ਕੁਲਵੰਤ ਬਾਈ ਨੇ ਫੋਨ ਕੀਤਾ ਸੀਗਾ ਜੀ,
ਹਾਂ।
ਤੇ ਇਸ ਫੋਨ ਸੁਣਦਾ ਸਾਰੀ ਆ ਗਏ ਸੀਗੇ ਜੀ।
ਚੇਤਨ ਪੂਰਾ ਸਾਡੇ ਨਾਲ ਸਾਡੇ ਸਹਿਯੋਗੀ ਜੁੜ ਚੁੱਕੇ ਨੇ। ਚੇਤਨ, ਬੜਾ ਹੀ ਦਰਦਨਾਕ ਹੈ ਹਾਦਸਾ ਜਿਸ ਵਿੱਚ ਵੱਡਾ ਜਾਨ ਮਾਲ ਦਾ ਨੁਕਸਾਨ ਹੋਣ ਦੀਆਂ ਜੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਸ ਵੇਲੇ ਦੀ ਕੀ ਕੁਝ ਅਪਡੇਟ ਹੈ ਜ਼ਖਮੀਆਂ ਨੂੰ ਲੈ ਕੇ, ਮਰਨ ਵਾਲਿਆਂ ਦੀ ਗਿਣਤੀ ਨੂੰ ਲੈ ਕੇ?
ਹਾਂਜੀ, ਜਿਹੜਾ ਇਹ ਰਾਤ ਦੇ ਕਰੀਬ 1:30 ਵਜੇ ਦੇ ਕਰੀਬ ਜਿਹੜਾ ਦੱਸਿਆ ਜਾ ਰਿਹਾ, ਜਿਹੜਾ ਇੱਕ ਫੈਕਟਰੀ ਪਟਾਕਿਆਂ ਦੀ ਫੈਕਟਰੀ ਸੀਗੀ, ਇਹ ਕਿੱਲਿਆਂ ਵਾਲੀ ਵੱਲ ਦੇ ਕੋਲ ਇੱਕ ਖੇਤਾਂ ਦੇ ਵਿੱਚ ਬਣੀ ਹੋਈ ਹੈ, ਸਿਰਫ 2 ਰੂਮ ਦੇ ਵਿੱਚ। ਉਹਦੇ ਉੱਤੇ ਜਿਹੜਾ 1:30 ਵਜੇ ਕਰੀਬ ਹੋਇਆ, blast ਦੇ ਵਿੱਚ ਜਿਹੜੀ ਇੰਨਾ ਜ਼ੋਰ ਦਾ ਹੋਇਆ ਕਿ ਉਹਦੀ ਜਿਹੜੀ ਛੱਤ ਹੈ ਉਹ ਵੀ ਜਿਹੜੀ ਉੱਤੇ ਜਿਹੜੇ ਲੈਂਟਰ ਉਹਦੇ ਡਿੱਗ ਪਿਆ। ਉਹਦੇ ਕਰਕੇ ਜਿਹੜਾ ਹੈ ਜਿਹੜੇ ਮਜ਼ਦੂਰ ਇੱਥੇ ਦੱਸਿਆ ਜਾ ਰਿਹਾ ਵੀ 40-50 ਦੇ ਕਰੀਬ ਜਿਹੜੇ ਮਜ਼ਦੂਰ ਇਸ ਥਾਂ ਦੇ ਉੱਤੇ ਕੰਮ ਕਰਦੇ ਸੀਗੇ, ਉਹਨਾਂ ਦੇ ਉੱਤੇ ਦੱਬਣ ਕਰਕੇ ਜਿਹੜੇ ਇੱਥੇ ਕਰੀਬ ਜਿਹੜਾ ਪ੍ਰਸ਼ਾਸਨ ਵੱਲੋਂ ਅਜੇ ਗਿਣਤੀ ਕੀਤੀ ਜਾ ਰਹੀ ਹੈ, ਫਿਰ ਵੀ ਜਿਹੜੀ 4 ਤੇ 5 ਦੇ ਕਰੀਬ ਜਿਹੜੀ ਮੌਤ ਹੋ ਚੁੱਕੀ ਹੈ। ਥੱਲੋਂ ਡੈੱਡ ਬੋਡੀਆਂ ਲੈਂਟਰ ਦੇ ਥੱਲੋਂ ਜਿਹੜੀਆਂ ਕੱਢੀਆਂ ਗਏ ਨੇ। ਬਾਕੀ ਜਿਹੜੇ ਜ਼ਖਮੀ ਸੀਗੇ, ਜ਼ਖਮੀ ਦੇ ਕਰੀਬ ਜਿਹੜੇ 27 ਦੇ ਕਰੀਬ ਹੈ ਕੋਈ ਜਿਹੜੀ ਐਮਐਜ ਹਸਪਤਾਲ ਬਠਿੰਡਾ ਪਹੁੰਚਾਏ ਗਏ ਨੇ, ਬਾਕੀ ਜਿਹੜੇ ਨਾਲ ਲੱਗਦੇ ਬਾਦਲ ਪਿੰਡ 'ਚ ਪਹੁੰਚਾਏ ਗਏ ਨੇ ਤੇ ਬਾਕੀ ਜਿਹੜਾ ਇੱਥੇ ਨਾਲ ਡਾਬਾ ਲਈ ਜੀ ਕੁਝ ਮਰੀਜ਼ਾਂ ਨੂੰ ਜਿਹੜਾ ਐਡਮਿਟ ਕਰਾਇਆ ਗਿਆ। ਔਰ ਇਹਦਾ ਜਿਹੜਾ ਬਚਾਅ ਕਾਰਿਆ ਜਿਹੜਾ ਅਜੇ ਤੱਕ ਹੈ ਜਿਹੜਾ ਉਹ ਸਾਰਾ ਚੱਲ ਰਿਹਾ ਨਹੀਂ। ਆਸੇ ਪਾਸਿਆਂ ਤੋਂ ਸੱਦ ਕੇ ਜਿਹੜੇ ਪੁਲਿਸ ਪ੍ਰਸ਼ਾਸਨ ਹੈ ਮੌਕੇ ਤੇ ਪਹੁੰਚੇ ਨੇ, ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ ਨੇ। ਇਹਦੇ ਵਿੱਚ ਜਿਹੜਾ ਬਰੂਦ ਪਿਆ ਸੀ ਉਹ ਵੀ ਇੱਕ ਵਾਰੀ ਕੱਢ ਕੇ ਜਿਹੜਾ ਸਾਈਡ ਦੇ ਉੱਤੇ ਕੀਤਾ ਜਾ ਰਿਹਾ ਵੀ ਜਿਹੜਾ ਹੋਰ ਵੀ ਕੋਈ ਇਸਦਾ ਤੇ ਹਾਦਸਾ ਜਿਹੜਾ ਨਾ ਵਾਪਰ ਸਕੇ।
ਬਿਲਕੁਲ, ਸੋ ਜਿਸ ਤਰ੍ਹਾਂ ਦੇ ਨਾਲ ਹਾਲਾਂਕਿ ਅਥੋਰਾਈਜ਼ਡ ਫੈਕਟਰੀ ਦੱਸੀ ਜਾ ਰਹੀ, ਜੋ ਅਧਿਕਾਰੀ ਵੀ ਦੱਸ ਰਹੇ ਨੇ, ਲੇਕਿਨ ਹਾਦਸੇ ਦੇ ਕਾਰਨਾਂ ਦਾ ਕੁਝ ਹੁਣ ਤੱਕ ਸਾਫ਼ ਪਤਾ ਚੱਲਿਆ ਹੈ?
ਹਾਦਸਾ ਦਾ ਕਾਰਨ ਤਾਂ ਜੀ ਉਹ ਕਹਿੰਦੇ ਜੀ ਪੜਤਾਲ ਕਰ ਰਹੇ ਆ ਕਿ ਉਹ ਕਿੱਥੇ ਹੋ ਸਕਦਾ ਹੈ ਵੀ ਲਾਈਟ ਲੱਗੀ ਹੈ ਕੋਈ, ਉਹਦੇ ਨਾਲ ਵੀ ਕੋਈ ਬਿਜਲੀ ਨਾਲ ਜਾਂ ਸ਼ਾਰਟ ਸਰਕਟ ਨਾਲ ਵੀ ਕੋਈ blast ਹੋ ਸਕਦਾ ਹੈ, ਕਿਉਂਕਿ ਅੰਦਰ ਜਿਹੜੀਆਂ ਮਸ਼ੀਨਾਂ ਵੀ ਲੱਗੀਆਂ ਹੋਈਆਂ ਨੇ ਜਿਹਦੇ ਨਾਲ ਜਿਹੜਾ ਕੰਮ ਚੱਲਦਾ ਕੋਈ ਹੋਰ ਹੈ, ਇਹਦੇ ਨਾਲ ਜਿਹੜਾ ਹੋਰ ਵੀ ਮਤਲਬ ਕੋਈ ਕਾਰਨ ਬਣ ਸਕਦੇ, ਜਿਵੇਂ ਕੰਮ ਕੋਈ ਬੰਦੇ ਕੰਮ ਕਰ ਰਹੇ ਆ ਕੋਈ, ਉਹਨਾਂ ਦੀ ਵੀ ਜਿਹੜੀ ਪੜਤਾਲ ਕੀਤੀ ਜਾ ਰਹੀ ਹੈ ਕਿ ਉਹਨਾਂ ਕਰਕੇ ਵੀ ਕੋਈ ਹੋ ਸਕਦਾ।
ਚੇਤਨ, ਕਿਆ ਇਹ ਜਿਹੜੇ ਮਜ਼ਦੂਰ ਇੱਥੇ ਕੰਮ ਕਰਦੇ ਸਨ ਰਾਤ ਇੱਥੇ ਹੀ ਰਹਿੰਦੇ ਸਨ ਕਿ ਰਾਤ ਭਰ ਕੰਮ ਹੁੰਦਾ ਸੀ ਇੱਥੇ?
ਹਾਂ, ਅਜੇ ਜਿਹੜਾ ਦੇਖਣ ਨੇ ਕਿਉਂਕਿ ਇਹ 2 ਰੂਮ ਨੇ ਸਾਹਮਣੇ, 2-3 ਰੂਮ ਬਣੇ ਹੋਏ ਆ, ਕਿਉਂਕਿ ਰਾਤ ਨੂੰ ਜੇ ਇੱਥੇ ਕੰਮ ਕਰਦੇ ਸੀ ਤਾਂ ਹੀ ਜਿਹੜਾ ਰਾਤ blast ਹੋਇਆ ਤੇ ਇੰਨਾ ਵੱਡਾ ਜਿਹੜਾ ਮਤਲਬ ਦੇਸ਼ ਨੂੰ ਸੋਚਣ ਨੂੰ ਲੱਗ ਸਕਦਾ। ਪਰ ਇਸ ਥਾਂ ਦੇ ਉੱਤੇ ਆਸੇ-ਪਾਸੇ ਕੋਈ ਵੀ ਜਿਹੜਾ ਇਹ ਤਾਂ ਕੋਈ ਉਹਨਾਂ ਦਾ ਸਰਵਿਸ ਕੁਆਟਰ ਵਗੈਰਾ ਜਾਂ ਕੋਈ ਵੀ ਨਹੀਂ ਜਿਹੜੇ ਬਣੇ ਹੋਏ ਜਿੱਥੇ ਥਾਂ ਤੇ ਮਤਲਬ ਉਹਨਾਂ ਦਾ ਰੈਸਟ ਦੀ ਇਲਾਕਾ ਹੋਵੇ ਜਾਂ ਕੋਈ ਰਾਤ ਨੂੰ ਜਿਹੜੇ ਰਹਿਣ ਵਾਸਤੇ ਹੋਵੇ ਕੋਈ ਹੋਰ। ਪਰ ਜਿਹੜਾ ਅੱਜ ਦੇਖਣ ਨੂੰ ਇਹ ਲੱਗ ਰਿਹਾ ਵੀ ਜਿਹੜਾ ਸਾਹਮਣੇ ਸਿਰਫ 2 ਕਮਰੇ ਆ, ਉਹਦੇ ਸਾਹਮਣੇ ਜਿਹੜੇ 2-3 ਕਮਰੇ ਬਣੇ ਹੋਏ ਆ, ਬਸ ਉਹਦੇ ਵਿੱਚ ਹੀ ਜਿਹੜਾ ਸ਼ੈੱਡ ਦੇ ਥੱਲੇ ਜਿਹੜੇ ਕੰਮ ਚੱਲ ਰਿਹਾ ਸੀ, ਸਾਹਮਣੇ ਜਿਹੜਾ ਇੱਕ ਪਲਾਟ ਬਣਿਆ ਉਹਦੇ ਵਿੱਚ। ਪਰ ਇਹ ਜਿਹੜਾ ਰਾਤ ਨੂੰ ਜਿਹੜਾ ਵਰਕ ਆ ਕੰਮ ਕਰਦੇ ਸੀ ਤਾਂ ਹੀ ਥਾਂ ਤੇ ਇਹਦੇ ਉੱਤੇ ਇੰਨਾ ਵੱਡਾ blast ਹੋ ਕੇ ਤੇ ਵੱਡਾ ਨੁਕਸਾਨ ਜਿਹੜਾ ਪਹੁੰਚਿਆ ਜੀ।
ਬਿਲਕੁਲ, ਸੋ ਕਿਆ ਇੱਥੇ ਤਮਾਮ ਲੋਕ ਜਿਹੜੇ ਇੱਥੇ ਕੰਮ ਕਰਦੇ ਸਨ ਸਭ ਨੂੰ ਕੱਢ ਲਿਆ ਗਿਆ? ਕਿਉਂਕਿ ਧਮਾਕਾ ਇੰਨਾ ਜ਼ਬਰਦਸਤ, ਜੋ ਤਸਵੀਰਾਂ ਵੀ ਦੇਖ ਰਹੇ ਹਾਂ ਕਿ ਛੱਤ ਉੱਡ ਗਈ, ਜਿਹੜੀ ਫੈਕਟਰੀ ਹੈ ਉਹ ਵੀ ਢਹਿ ਢੇਰੀ ਹੋਈ ਹੈ।
ਹਾਂਜੀ, ਧਮਾਕਾ ਬਹੁਤ ਜ਼ਬਰਦਸਤ ਸੀਗਾ ਜਿਹੜਾ ਉਹਦੇ ਨਾਲ ਜਿਹੜਾ ਲੈਂਟਰ ਗਿਰਨ ਕਰਕੇ ਲੈਂਟਰ ਜਿਹੜਾ ਉਹਨੂੰ ਤੋੜ ਕੇ ਜਿਹੜਾ ਡਰਿਲ ਨਾਲ ਜਿਹੜੇ ਤੋੜ ਤੋੜ ਕੇ ਉਹਨਾਂ ਨੂੰ ਜਿਹੜੇ ਥੱਲੋਂ ਕੱਢੇ ਗਏ ਨੇ, ਉਹਦੇ ਵਿੱਚ ਕਰੀਬ ਹੋਣੀ ਜਿਹੜਾ ਥੋੜੀ ਦੇਰ ਪਹਿਲਾਂ ਜਿਹੜੀ 3 ਡੈੱਡ ਬੋਡੀ ਨਿਕਲੀ ਹੈ, ਹੁਣ ਜਿਹੜਾ ਉਹ ਕੱਟ ਤਾਂ ਲਿਆ ਗਿਆ, ਹੁਣ ਫੇਰ ਵੀ ਜਿਹੜਾ ਮਲਬਾ ਉਹ ਹਟਾਇਆ ਜਾ ਰਿਹਾ, ਉਹ ਚੈੱਕ ਕਰਿਆ ਜਾ ਰਿਹਾ ਵੀ ਇਹਦੇ ਵਿੱਚ ਮਤਲਬ ਕੀ ਕੁਝ ਹੋਰ ਵੀ ਕੁਝ ਆ ਸਕਦੇ ਆ ਜਾਂ ਕੋਈ ਨੁਕਸਾਨ ਹੋ ਜਾ। ਪਰ ਇੱਕ ਵਾਰੀ ਜਿਹੜਾ ਉਹਨਾਂ ਦੇ ਰਾਤ ਘਰ ਦੇ ਵਿੱਚੋਂ ਜਿਹੜਾ ਸਾਰਾ ਮਲਬਾ ਜਿਹੜਾ ਪੂਰਾ ਹਟਾਉਣ ਤੋਂ ਬਾਅਦ ਹੀ ਜਿਹੜਾ ਸਾਹਮਣੇ ਆਊਗਾ ਵੀ ਕਿੰਨੇ ਕੁ ਕੀ ਕੁਝ ਮਤਲਬ ਇਹਦੇ ਵਿੱਚ ਆ ਸਕਦੀਆਂ ਨੇ, ਮੌਤਾਂ ਹੋ ਸਕਦੀਆਂ ਨੇ ਜੀ।
ਬਿਲਕੁਲ, ਲੇਕਿਨ ਕਿਆ ਫੈਕਟਰੀ ਦੇ ਮਾਲਿਕ ਇੱਥੇ ਮੌਕੇ ਤੇ ਪਹੁੰਚੇ, ਉਹਨਾਂ ਤੋਂ ਕੋਈ ਪੁੱਛ ਪੜਤਾਲ ਛਾਨਬੀਨ ਜਿਹੜੀ ਕੀਤੀ ਗਈ ਹੈ? ਕਿਆ ਇੱਥੇ ਤਮਾਮ ਇੰਤਜ਼ਾਮ ਸਨ ਜੇ? ਕਿਉਂਕਿ ਪਟਾਕਾ ਬਣਾਉਣ ਦੀ ਇਹ ਫੈਕਟਰੀ ਸੀ, ਜੋ ਯਕੀਨਨ ਇੱਥੇ ਹਰ ਤਰ੍ਹਾਂ ਦੀ ਇਹਤਿਆਤ ਵਰਤਣੀ ਵੀ ਬੜੀ ਜ਼ਰੂਰੀ ਹੈ।
ਨਹੀਂ, ਅਜੇ ਤੱਕ ਇਸ ਥਾਂ ਦੇ ਉੱਤੇ ਕੋਈ ਮਾਲਕ ਉਹਨਾਂ ਦਾ ਨਜ਼ਰ ਨਹੀਂ ਆਇਆ। ਅਜੇ ਤੱਕ ਤਾਂ ਉਹਨਾਂ ਜਿਹੜੀ ਇੱਕ ਗ੍ਰੀਨ ਫੋਰਸ ਹੈ, ਉਹ ਜਿਹੜੇ ਬਚਾਅ ਕਾਰਜ ਵਾਸਤੇ ਜਿਹੜੇ ਆਏ ਵੀ ਉਹ ਨੇ, ਤੇ ਓਨਲੀ ਫॉर ਜਿਹੜੇ ਪੁਲਿਸ ਅਧਿਕਾਰੀ ਨੇ, ਐਸਐਸਪੀ ਨੇ, ਡੀਐਸਪੀ ਸਾਹਿਬ ਨੇ, ਐਸਪੀ ਸਾਹਿਬ ਨੇ, ਜਿਹੜੇ ਉਹ ਜਿਹੜੇ ਪਹੁੰਚੇ, ਜਿਹੜੇ ਬਚਾਅ ਕਾਰਜ ਕਰਿਆ, ਐਂਬੂਲੈਂਸ ਵਗੈਰਾ, ਫਾਇਰ ਵਗੈਰਾ ਉਹ ਜਿਹੜੀਆਂ ਸੱਦੀਆਂ ਗਈਆਂ ਨੇ, ਜੋ ਵੀ ਇਤਰਾਜ਼ ਕਾਰਜ ਵਾਸਤੇ ਜਿਹੜਾ ਇੱਕ ਵਾਰੀ ਉਹਨਾਂ ਜਿਹੜਾ ਪਹੁੰਚਾ ਕੇ ਆ ਜਿਹੜਾ ਸਮਾਨ ਹੈ ਜਿਹੜਾ ਪਾਸੇ ਜਿਹੜਾ ਕਰਾਇਆ ਜਾਵੇ, ਇਸੇ ਕਰਕੇ ਲੱਗਿਆ। ਪਰ ਅਜੇ ਤੱਕ ਸਾਹਮਣੇ ਕੋਈ ਇਹਦਾ ਮਾਲਕ ਜਾਂ ਕੋਈ ਹੋਰ ਇਹ ਤੋਂ ਇਸ ਥਾਂ ਦਾ ਕੰਮ ਕਰਨ ਵਾਲਾ ਕੋਈ ਉਹ ਬੰਦਾ ਜਿਹਦਾ ਅਜੇ ਤੱਕ ਕੋਈ ਸਾਹਮਣੇ ਨਹੀਂ ਆਇਆ।
ਸੋ ਆਸ-ਪਾਸ, ਕਿਉਂਕਿ ਇਹ ਰਿਹਾਇਸ਼ੀ ਇਲਾਕਾ ਨਹੀਂ ਹੈ, ਆਸ-ਪਾਸ ਹੋਰ ਵੀ ਕਿਆ ਕੋਈ ਫੈਕਟਰੀਆਂ ਨੇ?
ਨਹੀਂ, ਇਸ ਤਰ੍ਹਾਂ ਦੀ ਕੋਈ ਉਹ ਨਹੀਂ ਹੈ ਜੀ, ਫੈਕਟਰੀ ਨਹੀਂ ਹੈ ਕੋਈ ਆਸੇ ਪਾਸੇ ਜਿਹੜਾ ਦੇਖਣ ਨੂੰ ਮੰਨ ਲਓ ਇਹਦਾ ਕੋਈ ਨਹੀਂ ਹੈ। ਸਿਰਫ ਇਹ ਇੱਕ ਹੀ ਜਿਹੜੀ ਫੈਕਟਰੀ ਹੈ, ਥੋੜੀ ਦੂਰ ਦੇ ਉੱਤੇ ਜਿਵੇਂ ਸ਼ੈਲਰ ਵਗੈਰਾ, ਗੋਦਾਮ ਵਗੈਰਾ ਕੋਈ ਉਹ ਬਣੇ ਹੋਏ ਨੇ ਸ਼ੈਲਰ ਵਗੈਰਾ, ਪਰ ਇਹਦੇ ਨਾਲ ਜਿਹੜੀ ਲੱਗਦੀ ਕੋਈ ਫੈਕਟਰੀ ਨਹੀਂ ਹੈ। ਇਹ ਰੋਡ ਤੋਂ ਲਿੰਕ ਰੋਡ ਤੋਂ ਵੀ ਥੋੜਾ ਜਿਹੜਾ ਹਟ ਕੇ ਥੋੜਾ ਖੇਤ ਦੇ ਵਿੱਚ ਜੇਕਰ ਦੋ ਕਮਰਿਆਂ ਦੇ ਵਿੱਚ ਜਿਹੜੀ ਫੈਕਟਰੀ ਬਣਾਈ ਗਈ ਸੀਗੀ।
ਸੋ ਪੁਲਿਸ ਹੁਣ ਕੀ ਕੁਝ ਕਹਿ ਰਹੀ ਹੈ, ਕਿ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ ਪੁਲਿਸ?
ਪੁਲਿਸ ਨੇ ਆਪਣੀ ਗੱਲ ਹੋਈ, ਉਹ ਕਹਿੰਦੇ ਵੀ ਇੱਕ ਵਾਰੀ ਜਿਹੜਾ ਇਹ ਬਚਾਅ ਕਾਰਜ ਕਰਕੇ ਰਾਤ ਤੋਂ ਬਾਅਦ ਜਿਹੜੀ ਫਿਰ ਅਗਲੀ ਜਿਹੜੀ ਛਾਣਬੀਣ ਕੀਤੀ ਜਾਊਗੀ ਵੀ ਇਹ ਕੀ ਕਾਰਨ ਰਿਹਾ ਜਿਹੜਾ ਇਹ ਤੇ ਬਣਨ ਦਾ, ਕੀ ਜਿਹੜਾ ਇਹਦੀ ਜਿਹੜੀ ਮੰਨ ਲਓ ਈਗਲ ਹੈ, ਨੀਗਲ ਹੈ ਜਾਂ ਨਹੀਂ ਕੋਈ ਫੈਕਟਰੀ ਜਿਹੜੀ ਮੰਨ ਲਓ ਲਾਇਸੈਂਸ ਵਗੈਰਾ ਜਾਂ ਇੱਥੇ ਚੱਲਣ ਦੀ ਹੈ, ਇਹ ਮੰਨ ਲਓ ਅਗਲੀ ਜਿਹੜੀ ਜਾਂਚ ਪੜਤਾਲ ਦੇ ਵਿੱਚ ਸਾਹਮਣੇ ਆਊਗਾ। ਪਰ ਇੱਕ ਵਾਰ ਜਿਹੜੀ ਜੋ ਵੀ ਇਹਨੂੰ ਹਟਾ ਕੇ ਜੋ ਤੇ ਸਾਹਮਣੇ ਸਪਸ਼ਟ ਕੀਤਾ ਜਾਵੇ ਵੀ ਕਿੰਨੇ ਬੰਦੇ ਸੀ ਜਾਂ ਕਿੰਨੇ ਜਿਹੜੇ ਥੱਲੇ ਆ ਚੁੱਕੇ ਨੇ, ਕਿੰਨਿਆਂ ਦੀ ਮੌਤ ਹੋ ਚੁੱਕੀ ਹੈ।
ਬਿਲਕੁਲ, ਬੜਾ ਅਹਿਮ ਹੋ ਜਾਂਦਾ ਹੈ ਕਿ ਕੀ ਡਿਟੇਲ ਜਿਹੜੀ ਹੈ ਮਿਲੇ ਕਿ ਕਿੰਨੇ ਇਸ ਵਿੱਚ ਲੋਕ ਸਨ। ਸੋ ਕਿੱਥੋਂ ਦੇ ਇਹ ਸਾਰੇ ਜਿਹੜੇ ਕੰਮ ਕਰਨ ਵਾਲੇ ਰਹਿਣ ਵਾਲੇ ਸਨ, ਕਿੱਥੋਂ ਦੀ ਬਿਲੋਂਗ ਕਰਦੇ ਸਨ, ਕੁਝ ਇਸ ਬਾਰੇ ਕੋਈ ਡਿਟੇਲ ਮਿਲੀ ਹੈ ਹੁਣ ਤੱਕ?
ਅਜੇ ਤੱਕ ਇਸ ਬਾਰੇ ਕੋਈ ਡਿਟੇਲ ਨਹੀਂ ਹੋਈ। ਹੋ ਸਕਦਾ ਕੋਈ ਆਸ-ਪਾਸ ਦੇ ਜਿਵੇਂ ਹੋਣ ਜਾਂ ਨਾਲ ਜਿਵੇਂ ਮੰਡੀ ਲੱਗਦੀ ਹੈ ਉੱਥੇ, ਜਾਂ ਜ਼ਿਆਦਾਤਰ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਫੈਕਟਰੀਆਂ ਜਿਹੜੀ ਕੰਮ ਲੇਬਰ ਕੰਮ ਆਉਂਦੀ ਹੈ, ਦੂਜੀਆਂ ਸਟੇਟਾਂ ਤੋਂ ਜਿਵੇਂ ਲੇਬਰ ਆਈ ਹੁੰਦੀ ਹੈ, ਉਹ ਹੀ ਰਾਤ ਨੂੰ ਉਸ ਥਾਂ ਤੇ ਰੁਕਦੇ ਆ ਜਾਂ ਕੰਮ ਕਰਦੇ ਆ। ਪਰ ਇਹ ਅਜੇ ਜਾਂਚ ਦਾ ਵਿਸ਼ਾ ਵੀ ਇਹ ਵਿਅਕਤੀ ਜਿਹੜੇ ਸੀਗੇ ਨਾਲ ਦੇ ਕੋਈ ਪਿੰਡਾਂ ਤੋਂ ਸੀਗੇ ਜਾਂ ਜਿਹੜੇ ਬਾਹਰੋਂ ਜਿਹੜੇ ਸਟੇਟਾਂ ਤੋਂ ਆਏ ਹੋਏ ਸੀਗੇ, ਇਹ ਬਾਅਦ 'ਚ ਜਿਹੜਾ ਜਾਂਚ ਦਾ ਵਿਸ਼ਾ ਚੱਲ ਰਿਹਾ ਵੀ ਕੌਣ ਹੈ। ਹੋ ਸਕਦਾ ਉਹਨਾਂ ਦੇ ਜਿਹੜੇ ਪਰਿਜਨ ਹੈ ਜਿੱਥੇ ਜਿੱਥੇ ਉਹਨਾਂ ਨੂੰ ਦਾਖਲ ਕਰਾਇਆ ਗਿਆ ਉਸ ਤੋਂ ਥਾਂ ਹਸਪਤਾਲਾਂ 'ਚ ਪਹੁੰਚੇ ਗਏ ਹੁਣ। ਪਰ ਇਸ ਥਾਂ ਤੋਂ ਜਦੋਂ ਇੱਕ ਵਾਰੀ ਛਾਣ ਪੱਕੀ ਹੋਊਗੀ, ਫਿਰ ਉਸ ਤੋਂ ਬਾਅਦ ਜਿਹੜੀ ਪਤਾ ਲੱਗਦਾ ਜੀ ਵੀ ਕਿੱਥੋਂ ਕਿੱਥੋਂ ਦੇ ਬੰਦੇ ਸੀ ਤੇ ਕਿੰਨੇ ਬੰਦੇ ਟੋਟਲ ਜਿਹੜੇ ਹੋ ਚੁੱਕੇ ਨੇ।
ਬਿਲਕੁਲ, ਸੋ ਇੱਥੇ ਜਿਹੜੇ ਜ਼ਖਮੀ ਹੋਏ ਨੇ, ਕਿਉਂਕਿ ਜ਼ਬਰਦਸਤ ਧਮਾਕਾ ਹੋਇਆ, 4 ਲੋਕਾਂ ਦੀ ਜਿਸ ਤਰ੍ਹਾਂ ਦੇ ਨਾਲ ਮੌਤ ਦੀ ਗੱਲ ਸਾਹਮਣੇ ਆ ਰਹੀ ਹੈ, ਜ਼ਖਮੀਆਂ ਦੀ ਹਾਲਤ ਕਿਸ ਤਰ੍ਹਾਂ ਦੇ ਨਾਲ ਬਣੀ ਹੋਈ ਹੈ?
ਜਿਹੜੀ ਕੁਛ ਅਜੇ ਤੱਕ ਨਾਜ਼ੁਕ ਦੱਸੀ ਜਾ ਰਹੀ ਹੈ। ਜ਼ਿਆਦਾਤਰ ਜਿਹੜੇ 27-28 ਦੇ ਕਰੀਬ ਜਿਹੜੇ ਵਿਅਕਤੀ ਜਿਹੜੇ ਜ਼ਿਆਦਾ ਜਿਹੜੇ ਨਾਜ਼ੁਕ ਸੀ, ਉਸ ਤੋਂ ਜਿਹੜਾ ਬਠਿੰਡਾ ਜਿਹੜਾ ਐਮਐਸ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਕੁਛ ਜਿਹੜੇ ਸੀਗੇ ਉੱਥੇ ਬਾਦਲ ਪਿੰਡ ਜਿਹੜੇ ਹਸਪੀਟਲ ਦੇ ਕਰਾਏ ਗਏ ਆ, ਕੁਛ ਨਾਲ ਲੱਗਦੇ ਡੱਬਵਾਲੀ ਤੱਕ ਵੀ ਜਿਹੜੇ ਮਰੀਜ਼ ਇੱਕ ਦੋ ਤੇ ਭੇਜੇ ਗਏ ਨੇ, ਜਿਨ੍ਹਾਂ ਨੂੰ ਮਤਲਬ ਜਿਹੜੇ ਕੋਈ ਫੈਕਟਰੀ ਦੇ ਜ਼ਿਆਦਾ ਜਿਹੜੀ ਬਠਿੰਡਾ ਐਮਐਸ ਦੇ ਵਿੱਚ ਜਿਹੜੇ ਨੇ ਉਹਨਾਂ ਦਾਖਲ ਕਰਵਾਏ ਗਏ।
ਬਿਲਕੁਲ ਚੇਤਨ, ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਅਜਿਹੀਆਂ ਫੈਕਟਰੀਆਂ ਹੁੰਦੀਆਂ ਨੇ ਜਿੱਥੇ ਕਿ ਬਹੁਤ ਸੈਂਸਿਟਿਵ ਕੰਮ ਹੁੰਦਾ ਹੈ, ਪਟਾਕੇ ਬਣਾਉਣ ਦਾ ਇੱਥੇ ਕੰਮ ਹੁੰਦਾ ਸੀਗਾ, ਅਕਸਰ ਉੱਥੇ ਕਈ ਵਾਰ ਜਿਹੜੇ ਸੇਫਟੀ ਪ੍ਰੀਕਾਸ਼ਨਸ ਪੂਰੇ ਨਹੀਂ ਹੁੰਦੇ ਨੇ। ਸੋ ਕੋਈ ਇਸ ਤਰ੍ਹਾਂ ਦੀ ਪੁਲਿਸ ਨੇ ਹੁਣ ਕਾਰਵਾਈ ਕਿਸੇ ਦੇ ਖਿਲਾਫ ਕੀਤੀ ਹੈ ਇਸ ਨੂੰ ਲੈ ਕੇ?
ਅਜੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਜਿਵੇਂ ਤਹਿਸੀਲਦਾਰ ਸਾਹਿਬ ਹੈ, ਨਾਇਬ ਤਹਿਸੀਲਦਾਰ ਇਸ ਥਾਂ ਤੇ ਪ੍ਰਸ਼ਾਸਨ ਦੇ ਵਿੱਚ ਸਿਵਲ ਪ੍ਰਸ਼ਾਸਨ ਪਹੁੰਚਿਆ ਹੈ। ਉਹ ਸਾਰੀਆਂ ਜਿਹੜਾ ਇੱਕ ਉਹ ਜਾਂਚ ਦਾ ਵਿਸ਼ਾ ਵੀ ਜਿਹੜਾ ਇਹ ਥਾਂ ਤੇ ਉੱਤੇ ਜਿਹੜੀ ਫੈਕਟਰੀ ਬਣਾਈ ਗਈ ਹੈ, ਖੇਤਾਂ 'ਚ ਜਿਹੜੀ ਫੈਕਟਰੀ ਬਣਾਈ ਗਈ ਹੈ, ਇਹਦੇ ਵਿੱਚ ਕੀ ਇਹ ਕੰਡੀਸ਼ਨਾਂ ਪੂਰੀਆਂ ਕਰਦੀਆਂ ਸੀ, ਜਿਹੜੇ ਇੱਕ ਬਾਹਰ ਜਾ ਕੇ ਬਣਾਈ ਗਈ ਹੈ, ਸਾਰਾ ਜਾਂਚ ਦਾ ਵਿਸ਼ਾ ਚੱਲ ਰਹੇ ਨੇ। ਇੱਕ ਵਾਰ ਜਿਹੜਾ ਰਾਹਤ ਕਾਰਜ ਉਹਦੇ ਵਾਸਤੇ ਜਿਹੜੇ ਉਹ ਲੈਂਟਰ ਹਟਾ ਕੇ ਉਹਨੂੰ ਚੈੱਕ ਕੀਤਾ ਜਾ ਰਿਹਾ ਵੀ ਉਹਦੇ ਥੱਲੇ ਕਿੰਨੇ ਤੱਕ ਬੰਦੇ ਰਹਿ ਗਏ ਨੇ ਔਰ ਕਿੰਨੇ ਜਿਹੜੇ ਜ਼ਖਮੀ ਆ, ਜ਼ਖਮੀਆਂ ਦੀ ਹਾਲਤ ਕਿਹੋ ਜਿਹੀ ਆ, ਹਸਪਤਾਲਾਂ 'ਚ ਮੰਨ ਲਓ ਕਿਹੋ ਜਿਹੇ ਨੇ, ਇਹ ਜੋ ਸਾਰਾ ਜਿਹੜਾ ਜਾਂਚ ਦਾ ਵਿਸ਼ਾ ਚੱਲ ਰਿਹਾ।
ਜੀ ਚੇਤਨ, ਸ਼ੁਕਰੀਆ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਦੇ ਲਈ। ਸੋ ਫਿਲਹਾਲ ਇੱਥੇ ਪੂਰੇ ਕਾਰਨਾਂ ਦੀ, ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਕਿੰਨੇ ਕੁ ਲੋਕ ਸਨ ਇਸ ਦੇ ਬਾਰੇ ਹਾਲਾਂਕਿ ਕਿਹਾ ਜਾ ਰਿਹਾ 40 ਤੋਂ 45 ਲੋਕ ਸਨ, ਲੇਕਿਨ ਫਿਲਹਾਲ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਾਇਆ ਗਿਆ।